ਵੇਖ ਸਕਦੇ ਹੋ ਤਸਵੀਰਾਂ ਤੁਸੀਂ ਅਜੀਤ ਨਗਰ ਦੀਆਂ, ਔਰ ਇੱਥੇ ਲੋਕਲ ਬੀਬੀਆਂ ਨੇ ਆਪਣੇ ਘਰਾਂ ਦੇ ਕੋਲ ਦੱਸਦੇ ਆ ਕਿ ਇੱਕ ਚੋਰ ਫੜ ਲਿਆ ਹੈ, ਔਰ ਚੋਰ ਜੋ ਹੈ ਉਹ ਕੀ ਚੋਰੀ ਕਰਕੇ ਲੈ ਗਿਆ ਔਰ ਕਿੰਨੇ ਸਮੇਂ ਤੋਂ ਇਸ ਮੁਹੱਲੇ ਦੇ ਵਿੱਚ ਚੋਰੀਆਂ ਨੂੰ ਜਿਹੜੇ ਸੱਦੇ ਦੇ ਰਿਹਾ ਸੀ। ਔਰ ਇੱਥੇ ਚੋਰ ਦੀ ਗੱਲ ਕਰੀਏ, ਇੱਥੋਂ ਦੀਆਂ ਲੋਕਲ ਭੈਣਾਂ ਨੇ ਫੜਿਆ। ਔਰ ਮੇਰੇ ਵੱਲੋਂ, ਮੇਰੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਬੇਨਤੀ ਆ ਕਿ ਜੋ ਵੀ ਭੈਣਾਂ ਇਹੋ ਜਿਹਾ ਬਹਾਦਰੀ ਦਾ ਕੰਮ ਕਰਦੀਆਂ, ਉਹਨਾਂ ਨੂੰ ਨੌਕਰੀ ਜਿਹੜੀ ਆ ਉਹ ਜ਼ਰੂਰ ਦੇਣੀ ਚਾਹੀਦੀ ਆ, ਕਿਉਂਕਿ ਤੁਸੀਂ ਵੇਖਿਆ ਕਿ ਬਹੁਤ ਸਾਰੇ ਇਹੋ ਜਿਹੇ ਜਿਹੜੇ ਨੌਜਵਾਨ ਆ, ਉਹਨਾਂ ਨੂੰ ਜਦੋਂ ਫੜਨਾ ਵਾ ਤਾਂ ਕਿਤੇ ਬੜੀਆਂ ਮੁਸ਼ਕਲਾਂ ਹੁੰਦੀਆਂ ਨੇ। ਔਰ ਨਸ਼ੇੜੀ ਟੈਪ ਹੈ, ਜੇ ਗੱਲ ਕਰੀਏ ਤਾਂ ਬੰਨ੍ਹ ਕੇ ਬਿਠਾਇਆ ਹੋਇਆ, ਤਸਵੀਰਾਂ ਵੇਖ ਸਕਦੇ ਹੋ ਤੁਸੀਂ। ਔਰ ਕਿੱਥੋਂ ਦਾ ਰਹਿਣ ਵਾਲਾ? ਹਾਂਜੀ, ਕਿੱਥੋਂ ਰਹਿਣ ਵਾਲੇ ਹੋ?
ਹਾਂਜੀ।
ਕਿੱਥੋਂ ਰਹਿਣ ਵਾਲਾ?
ਹੈਬੋ ਦਾ ਪਾਪਾ ਜੀ।
ਹੈਂ?
ਹੈਬੋ ਦਾ।
ਹੈਬੋ ਦਾ। ਇੱਥੇ ਕੀ ਕਰ ਰਿਹਾ?
ਤੇ ਮੈਂ ਸਾਈਕਲ ਲਿੱਤਾ ਜੀ।
ਸਾਈਕਲ ਖੜਿਆ ਸੀ ਚੁੱਕ ਕੇ?
ਹਾਂਜੀ।
ਹੋਰ ਕੀ ਕੀ ਖੜਿਆ?
ਨਹੀਂ, ਹੋਰ ਕੋਈ ਨਹੀਂ, ਸਾਈਕਲ ਲਿੱਤਾ।
ਤੇ ਸਾਈਕਲ ਵਾਪਸ ਦੇਤਾ?
ਹਾਂਜੀ, ਗਏ ਉਹਦੇ ਘਰ ਤੇ ਉਹ ਘਰ ਨਹੀਂ ਆ।
ਸਾਈਕਲ ਵੇਚਿਆ ਸੀ ਕਿਸੇ ਨੂੰ?
ਹਾਂਜੀ।
ਕਿਹਨੂੰ ਵੇਚਿਆ ਸੀ?
ਉਹਨੂੰ ਬਿੱਟੂ, ਬਿੱਟੂ ਨੂੰ ਸਰਦਾਰ।
ਬਿੱਟੂ ਕੌਣ ਆ?
ਉੱਥੇ ਦੇ ਕੀ ਨਾਂ ਆ, ਛੰਨੀ ਦੇ ਨਾਲ ਹੀ।
ਕੰਮ ਕਾਰ ਕੋਈ ਨਹੀਂ ਕਰਦਾ ਤੂੰ?
ਨਹੀਂ, ਮੈਂ ਡਰਾਈਵਰੀ ਕਰਦਾ ਰਿਹਾ ਉਦੋਂ।
ਡਰਾਈਵਰੀ ਕਰਦਾ ਸੀ?
ਹਾਂਜੀ, ਟਰੈਕਟਰ ਛੱਡੇ ਕਿੰਨੇ ਚਿਰ ਹੋ ਗਿਆ।
ਤੇ ਚੋਰੀਆਂ ਦਾ ਕੀ ਰੋਲ ਰਹਿ ਗਿਆ? ਚੋਰੀਆਂ ਕਿਉਂ ਕਰਦਾ?
ਨਹੀਂ ਸਰ, ਇਹ ਗਲਤੀ ਹੋ ਗਈ ਇੱਕ ਵਾਰੀ ਅਕੜੀ, ਮੈਂ ਸਾਈਕਲ ਲਿੱਤਾ।
ਸਾਈਕਲ ਲਿੱਤਾ?
ਹਾਂ, ਸਾਈਕਲ ਚਲੋ।
ਤੇ ਹੁਣ ਇਹ ਕੀ ਹੱਥ 'ਚ ਕੀ ਫੜਿਆ ਵਾ? ਹੱਥ 'ਚ ਕੀ ਆ?
ਇਹ ਟੋਪੀ ਹੈ ਜੀ।
ਨਹੀਂ, ਉਹ ਅੱਗੇ ਕੀ ਆ ਇੱਕ?
ਇਹ ਲੈਟਰ ਹੈ।
ਇਹ ਕਾਹਦੇ ਵਾਸਤੇ ਆ?
ਉੱਦਾਂ ਹੀ ਬੀੜੀ ਪੀਣਾ ਜੀ।
ਬੀੜੀਆਂ ਪੀਣਾ?
ਹਾਂਜੀ।
ਤੇ ਪਿੰਡ ਕਿਹੜਾ, ਹੈਬੋ ਹੈ?
ਹਾਂਜੀ।
ਤੇ ਹੁਣ ਕੀ ਕੀਤਾ, ਪੈਸਿਆਂ ਦਾ ਕੀ ਕੀਤਾ ਜਿਹੜਾ 1000 ਰੁਪਏ ਦਾ ਸਾਈਕਲ ਵੇਚਿਆ?
ਉਹ ਖਰਚ ਛੱਡੇ ਜੀ।
ਖਰਚ ਛੱਡਿਆ, ਕੀ ਲਿਆ? ਨਸ਼ਾ ਹੀ? ਨਸ਼ਾ ਕਿਹੜਾ ਕਿਹੜਾ ਕਰਦਾ?
ਉੱਦਾਂ ਹੀ ਮੈਂ ਸ਼ਰਾਬ ਸ਼ਰੂਬ ਵੀ ਪੀਣਾ ਤੇ ਗੋਲੀਆਂ ਖਾਨਾ।
ਤੇ ਜਦੋਂ ਡਰਾਈਵਰੀ ਕਰਦਾ ਸੀ, ਕੰਮ ਕਰਦਾ ਸੀ, ਤੇ ਕੀ ਕਾਰਨ ਰਿਹਾ?
ਹਾਂਜੀ।
ਚਿੱਟਾ ਲਾਉਂਦਾ?
ਨਹੀਂ, ਹੁਣ ਨਹੀਂ ਲਾਉਂਦਾ।
ਭਾਜੀ, ਇਹਦੀਆਂ ਬਾਹਾਂ ਦਾ ਤੁਹਾਨੂੰ ਲੱਗ ਸਕਦਾ ਪਤਾ? ਖੋਲੋ ਹਾਂ ਇਹਦੇ ਬਾਹਾਂ ਭਲਾ ਵੇਖ।
ਪਹਿਲਾਂ ਲਾਉਂਦਾ ਰਿਹਾ।
ਪਹਿਲਾਂ ਲਾਉਂਦਾ ਰਿਹਾ?
ਹਾਂਜੀ, ਪਹਿਲਾਂ ਲਾਉਂਦਾ ਰਿਹਾ, ਹੁਣ ਨਹੀਂ ਨਾ, ਅਬ ਛੱਡ ਕੇ ਤਾਂ ਨਾ ਮੈਂ ਹੁਣ ਦਵਾਈ ਖਾਨਾ।
ਆ ਵੇਖ ਸਕਦੇ ਹੋ, ਜੇ ਗੱਲ ਕਰੀਏ ਤਾਂ ਅਜੀਤ ਨਗਰ ਦੇ ਵਿੱਚ, ਦੀਨਾ ਨਗਰ ਦੇ ਵਿੱਚ ਇੱਕ ਚੋਰ ਜਿਹੜਾ ਹੈ ਉਹ ਫੜਿਆ, ਜੋ ਸਾਈਕਲ ਜਿਸ ਨੇ ਮੰਨਿਆ ਕਿ ਮੈਂ ਚੋਰੀ ਕੀਤਾ ਹੈ, ਔਰ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਚੋਰੀ ਕੀਤੀਆਂ, ਔਰ ਬਿਠਾ ਕੇ ਰੱਖਿਆ ਹੋਇਆ, ਬੰਨ੍ਹਿਆ ਹੋਇਆ ਇੱਥੇ। ਜੇ ਗੱਲ ਕਰੀਏ ਤਾਂ ਬਹੁਤ ਸਾਰੇ ਇਹੋ ਜਿਹੇ ਨਸ਼ੇੜੀ ਜਿਹੜੇ ਆ ਪੰਜਾਬ ਦੇ ਵਿੱਚ, ਅਕਸਰ ਹੀ ਤੁਸੀਂ ਕਿਸੇ ਨਾ ਕਿਸੇ ਮੁਹੱਲੇ ਵਿੱਚੋਂ ਖਬਰਾਂ ਵੇਖਦੇ ਹੋ। ਔਰ ਹੁਣ ਪੁਲਿਸ ਦੀ ਗੱਲ ਕਰੀਏ, ਪੁਲਿਸ ਕਦੋਂ ਪਹੁੰਚਦੀ ਹੈ ਔਰ ਪੁਲਿਸ ਦੀ ਧਿਆਨ ਵਿੱਚ ਇਹ ਆਉਂਦਾ ਹੈ ਤਾਂ ਪੁਲਿਸ ਨੂੰ ਇਹ ਫੜਾਇਆ ਜਾਵੇਗਾ। ਜੇ ਗੱਲ ਕਰੀਏ ਤਾਂ ਬਹੁਤ ਸਾਰੇ ਪਰਿਵਾਰ ਇਸੇ ਸਹਿਮ ਦੇ ਵਿੱਚ ਨੇ, ਛੋਟੇ ਛੋਟੇ ਬੱਚੇ ਘਰਾਂ ਤੋਂ ਬਾਹਰ ਨਹੀਂ ਨਿਕਲ ਰਹੇ, ਕਿਉਂਕਿ ਡਰ ਲੱਗ ਰਿਹਾ ਕਿ ਕਿਤੇ ਨਾ ਕਿਤੇ ਜਾ ਕੇ ਕੋਈ ਹਾਦਸਾ ਨਾ ਵਾਪਰ ਜਾਵੇ, ਕਿਉਂਕਿ ਇਹੋ ਜਿਹੇ ਨਸ਼ੇੜੀ, ਇਹ ਜੋ ਨਸ਼ੇੜੀ ਆ, ਕੋਈ ਨਾ ਕੋਈ ਹਾਦਸਾ ਜਿਹੜਾ ਉਸ ਨੂੰ ਵੱਡਾ ਇਲਜ਼ਾਮ ਦੇ ਸਕਦੇ ਆ। ਔਰ ਤਸਵੀਰਾਂ ਬਾਰ-ਬਾਰ ਅਸੀਂ ਇੱਥੇ ਵਿਖਾਉਂਦੇ ਰਹਿੰਦੇ ਆ ਕਿ ਦੀਨਾਨਗਰ ਹਲਕੇ ਦੇ ਵਿੱਚ ਚੋਰੀਆਂ ਜਿਹੜੀਆਂ ਉਹ ਲਗਾਤਾਰ ਵੱਧ ਰਹੀਆਂ, ਔਰ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਉੱਤੇ ਬਣਦੀਆਂ ਧਾਰਾਵਾਂ ਤਹਿਤ ਪਰਚੇ ਦਰਜ ਕੀਤੇ ਜਾਣ ਔਰ ਇਹਨਾਂ ਨੂੰ ਕਿਤੇ ਨਾ ਕਿਤੇ ਜਾ ਕੇ ਕੋਈ ਸੁਧਰਨ ਦਾ ਜਿਹੜਾ ਵਾ ਇੱਕ ਤਰੀਕਾ ਸਿਖਾਇਆ ਜਾਵੇ, ਕਿਉਂਕਿ ਪੁਲਿਸ ਜਿਹੜੀ ਆ ਮੁਸਤੈਦ ਤਾਂ ਬਹੁਤ ਹੈ, ਜਗ੍ਹਾ ਜਗ੍ਹਾ ਤੇ ਕੈਮਰੇ, ਸੀਸੀਟੀਵੀ ਚੈੱਕ ਕੀਤੇ ਜਾਂਦੇ ਆ। ਔਰ ਇਸ ਚੋਰ ਦੀ ਗੱਲ ਕਰੀਏ, ਇਸ ਨੂੰ ਤੇ ਪੁਲਿਸ ਜਿਹੜੀ ਆ ਲਗਾਤਾਰ, ਪੁਲਿਸ ਲਗਾਤਾਰ ਜਿਹੜੇ ਕੈਮਰੇ ਆ, ਸੀਸੀਟੀਵੀ ਉਹ ਫੋਲ ਰਹੀ ਆ। ਪੁਲਿਸ ਬਹੁਤ ਜ਼ਿਆਦਾ ਲੋਕਾਂ ਦਾ ਸਹਿਯੋਗ ਕਰ ਰਹੀ ਆ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਇਹ ਨਸ਼ੇ ਵਾਲੇ ਜਿਹੜੇ ਨੌਜਵਾਨ ਨੇ, ਇਹ ਨੌਜਵਾਨ ਜੋ ਆ ਨਸ਼ੇ ਦਾ ਪੀੜਤ ਹੈ। ਔਰ ਦੱਸ ਦਈਏ ਕਿ ਇਸ ਨੌਜਵਾਨ ਨੇ ਇਹਨਾਂ ਪਰਿਵਾਰਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਬਣਾ ਕੇ ਰੱਖਿਆ ਹੈ। ਪਰਿਵਾਰ ਪਹਿਲੇ ਵੀ ਇੱਕ ਦੋ ਚੋਰੀਆਂ ਇਹਨਾਂ ਘਰਾਂ ਦੇ ਵਿੱਚ ਹੋ ਗਈਆਂ ਔਰ ਇੱਕ ਡਾਕੇ ਦਾ ਰੂਪ ਤੱਕ ਦਿੱਤਾ ਗਿਆ। ਇਹਨਾਂ ਘਰਾਂ ਦੇ ਵਿੱਚੋਂ ਕਿੰਨਾ ਪੈਸਾ ਪਹਿਲਾਂ ਚੋਰੀ ਹੋ ਕੇ ਚਲਿਆ ਗਿਆ ਔਰ ਫਿਰ ਵੀ ਦੁਬਾਰਾ ਤੋਂ ਦੁਬਾਰਾ ਇਹੋ ਜਿਹੇ ਨਸ਼ੇੜੀ ਜਿਹੜੇ ਆ ਇਸ ਗਲੀ ਦੇ ਵਿੱਚ ਜਦੋਂ ਆਉਂਦੇ ਆ ਤਾਂ ਕੰਟੈਹ ਤਾਂ ਪਰਿਵਾਰਾਂ ਨੂੰ ਹੁੰਦੀ ਆ। ਔਰ ਕੈਮਰਿਆਂ ਦੀ ਮਦਦ ਨਾਲ ਫੜਿਆ ਗਿਆ ਜਾਂ ਕਿਵੇਂ ਫੜਿਆ ਗਿਆ, ਇਹ ਚੋਰ ਅੱਜ ਫੜ ਲਿਆ। ਔਰ ਅਗਲੀਆਂ ਤਸਵੀਰਾਂ ਤੁਹਾਡੇ ਨਾਲ ਫੇਰ ਸਾਂਝੀਆਂ ਕਰਾਂਗੇ ਕਿ ਅਗਲਾ ਪੱਖ ਨਿਕਲ ਕੇ ਕੀ ਆਉਂਦਾ, ਕਿਹੜੀਆਂ ਧਾਰਾਵਾਂ ਤਹਿਤ ਇਹਦੇ ਉੱਤੇ ਪਰਚਾ ਕੀਤਾ ਜਾਂਦਾ ਔਰ ਪੁਲਿਸ ਜਿਹੜੀ ਆ ਕਦੋਂ ਤੱਕ ਪਹੁੰਚਦੀ ਆ। ਫਿਲਹਾਲ ਇਹ ਖਬਰਾਂ ਜਿਹੜੀਆਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।